ਘਟ ਜਾਵੇ, ਗੁਰੂ ਘਟਣ ਨਹੀਂ ਦੇਗਾ, ਗੁਰੂ ਉਹਦੇ ਵਿੱਚ ਵਾਧਾ ਪਾ ਦਿੰਦਾ। ਆਪ ਜੀ ਨੇ ਸਾਖੀ ਸਰਵਣ ਕੀਤੀ ਹੈ, ਥੋੜ੍ਹੇ ਦਿਨ ਪਹਿਲਾਂ ਮੈਂ ਸੁਣਾਈ ਸੀ। ਇਸ ਪੰਕਤੀ ਤੇ ਬੜੀ ਢੁਕਦੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਦਾ ਸਿੱਖ ਸੀ ਇੱਕ, ਪੰਚਵੇਂ ਪੰਚਮ ਪੰਚਮ ਪਾਤਸ਼ਾਹ ਜੀ ਦਾ। ਬੜੀ ਉਹ ਸੇਵਾ, ਬੜੀ ਸਿਮਰਨ, ਬੜਾ ਬਾਣੀ ਪੜ੍ਹੇ, ਬੜਾ ਨਾਮ ਜਪ ਕਰੇ, ਬਹੁਤ ਜੁੜਿਆ ਹੋਇਆ ਸੀ। ਦੁਕਾਨਦਾਰੀ ਦਾ ਉਹਦਾ ਕੰਮ ਸੀ, ਬੜੀ ਦੁਕਾਨ ਉਹਦੀ ਚੱਲੇ, ਬਹੁਤ ਜ਼ਿਆਦਾ ਉਹਦਾ ਸਮਾਨ ਵਿਕੇ, ਸਾਰਾ ਦਿਨ ਉਹਦੇ ਕੋਲ ਗਾਹਕ ਆਉਂਦੇ, ਸਾਰਾ ਦਿਨ ਕੋਈ ਆ ਗਿਆ ਕੋਈ ਚਲਾ ਗਿਆ, ਕੋਈ ਆ ਗਿਆ ਕੋਈ ਚਲਾ ਗਿਆ। ਨਾਲ ਦੇ ਹੋਰ ਵੀ ਦੁਕਾਨਦਾਰ ਸਨ, ਉਹ ਬੜਾ ਦੁਖੀ ਉਸ ਤੋਂ ਵੀ ਸਾਰੇ ਗਾਹਕ ਇਹਦੇ ਕੋਲ ਜਾਂਦੇ, ਬੜਾ ਸਮਾਨ ਇਹਦਾ ਵਿਕਦਾ, ਕਿਉਂਕਿ ਗੁਰੂ ਦਾ ਪੂਰਾ ਸਿੱਖ ਸੀ, ਬਾਣੀ ਵਿੱਚ ਸੀ, ਸੱਚਾ ਸੁੱਚਾ ਸੀ, ਸੌਦਾ ਸਾਫ ਸੁਥਰਾ ਤੇ ਓਰੀਜਨਲ ਰੱਖਦਾ ਸੀ, ਨਕਲੀ ਕੁਛ ਨਹੀਂ ਸੀ। ਦੁਨੀਆ ਨੂੰ ਭਰੋਸਾ ਸੀ ਤੇ ਅੱਖਾਂ ਬੰਦ ਕਰਕੇ ਸਾਰੇ ਤੋਂ ਸੌਦਾ ਪੱਤਾ ਲੈ ਜਾਂਦੇ ਸਨ। ਉਹਨਾਂ ਨੂੰ ਪਤਾ ਸੀ ਵੀ ਗੁਰੂ ਦਾ ਸਿੱਖ ਹੈ, ਇਹਦਾ ਸਮਾਨ ਪੂਰਾ ਵਧੀਆ, ਖਰਾ ਸੌਦਾ ਕਰਦਾ, ਕੱਚਾ ਨਹੀਂ ਕਰਦਾ, ਨਕਲੀ ਮਾਲ ਨਹੀਂ ਦਿੰਦਾ। ਇਸ ਕਰਕੇ ਭੀੜ ਸੀ, ਇਸ ਕਰਕੇ ਸਮਾਨ ਬਹੁਤ ਵਿਕਦਾ ਸੀ। ਤੇ ਨਾਲ ਦਿਆਂ ਨੇ ਸੋਚਿਆ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਗਿਰਾਇਆ ਜਾਏ। ਬੜੀਆਂ ਕੋਸ਼ਿਸ਼ਾਂ ਕੀਤੀਆਂ, ਬੜੇ ਯਤਨ ਕੀਤੇ, ਪਰ ਉਹ ਰੋਕ ਨਹੀਂ ਸਕੇ ਉਹਦੇ ਕੰਮ ਨੂੰ, ਚੜ੍ਹਤ ਨੂੰ। ਹੁਣ ਉਹਨਾਂ ਨੇ ਕੀ ਕੀਤਾ, ਧੋਖੇ ਦੇ ਨਾਲ ਨਾ, ਬੇਈਮਾਨੀ ਦੇ ਨਾਲ ਉਹਦੀ ਦੁਕਾਨ ਦੇ ਜਿਹੜੇ ਵੱਟੇ ਸਨ ਤੋਲ ਤੋਲਣ ਵਾਲੇ, ਉਹ ਚੁਰਾ ਲਏ, ਚੋਰੀ ਕਰ ਲਏ ਤੇ ਉਹਨਾਂ ਦੀ ਜਗ੍ਹਾ ਆਪਣੇ ਨਕਲੀ ਵੱਟੇ ਰੱਖ ਲਏ, ਜਿਨ੍ਹਾਂ ਦੇ ਵਿੱਚ ਭਾਰ ਜਿਹੜਾ ਸੀ ਨਾ ਉਹਨਾਂ ਦਾ ਹੇਰ ਫੇਰ ਸੀ, ਘੱਟ ਸੀ। ਜਿਵੇਂ ਇੱਕ ਕਿੱਲੋ ਦਾ ਵੱਟਾ ਸੀ, ਉਹਦੇ 'ਚ ਭਾਰ ਘੱਟ ਕਰਕੇ ਉਹ ਲਿਖਿਆ ਕਿੱਲੋ, ਪਰ ਉਹ ਘੱਟ ਰੱਖ ਕੇ ਧਰਤਾ ਤਾਂ ਕਿ ਸੌਦਾ ਘੱਟ ਤੁਲ ਕੇ ਜਾਵੇ। ਜਿਹੜਾ ਪੰਜ ਕਿੱਲੋ ਦਾ ਵੱਟਾ ਸੀ ਉਹ ਚਾਰ ਕਿੱਲੋ ਦੇ ਭਾਰ ਦੇ ਅਨੁਸਾਰ ਰੱਖ ਦਿੱਤਾ ਤਾਂ ਕਿ ਜਿਹੜਾ ਕੋਈ ਪੰਜ ਕਿੱਲੋ ਸਮਾਨ ਲੈਣ ਆਇਆ ਉਹਨੂੰ ਚਾਰ ਜਾਵੇ ਤੇ ਇਹਦੇ 'ਚ ਝੂਠਾ ਸਾਬਤ ਹੋ ਜਾਏ। ਇੱਦਾਂ ਕਰਕੇ ਤੇ ਉਦੋਂ ਬਾਅਦ ਸ਼ਿਕਾਇਤ ਕਰ ਦਿੱਤੀ ਹਕੂਮਤ ਪਾਸ, ਆਪ ਹੀ ਕਰਕੇ ਸ਼ਿਕਾਇਤ ਕਰ ਦਿੱਤੀ ਜੀ ਇੱਕ ਬੰਦਾ ਐਸਾ ਦੁਕਾਨਦਾਰ ਹੈ, ਉਹ ਧੋਖਾ ਕਰ ਰਿਹਾ, ਉਹਦੇ ਵੱਟਿਆਂ ਦੇ ਵਿੱਚ ਹੇਰ ਫੇਰ ਹੈ। ਤੇ ਹਕੂਮਤ ਦੇ ਸਿਪਾਹੀ ਆ ਗਏ, ਅਹਿਲਕਾਰ ਆ ਗਏ ਪੈਰਵਾਈ ਕਰਨ ਵਾਸਤੇ, ਜਿਹੜੀ ਟੀਮ ਬਣਾਈ ਹੋਈ ਸੀ ਰਾਜੇ ਨੇ, ਉਹ ਆ ਗਏ। ਆ ਕੇ ਦੇਖਦੇ ਨੇ, ਹਾਂਜੀ ਦੱਸੋ। ਕਹਿੰਦੇ ਜੀ ਆਹ ਦੁਕਾਨਦਾਰ ਹੈ। ਤੇ ਚੈਕਿੰਗ ਸ਼ੁਰੂ ਹੋ ਗਈ, ਸਾਰਾ ਸਮਾਨ ਚੈੱਕ ਕੀਤਾ, ਸਮਾਨ ਠੀਕ ਹੈ, ਹੋਰ ਸਾਰਾ ਕੁਝ ਦੇਖਿਆ, ਸਭ ਕੁਝ ਠੀਕ ਹੈ। ਹੁਣ ਜਦੋਂ ਵੱਟੇ ਦੇਖਣ ਲੱਗੇ ਨੇ, ਕਿਉਂਕਿ ਵੱਟਿਆਂ 'ਚ ਤਾਂ ਹੇਰ ਫੇਰ ਕੀਤਾ ਹੋਇਆ ਹੈ। ਉਧਰ ਦੂਜੇ ਪਾਸੇ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲ ਅਚਾਨਕ ਹੀ ਇੱਕ ਸਿੱਖ ਪਹੁੰਚਿਆ ਤੇ ਉਹਨੇ ਸਾਧ ਸੰਗਤ ਜੀ ਉਹ ਪੰਜ ਪੈਸੇ ਦਾ ਮੱਥਾ ਟੇਕਿਆ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ, ਪੰਜ ਪੈਸੇ ਦਾ। ਮਹਾਰਾਜ ਨੇ ਜਦੋਂ ਉਹਨੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਨੇ ਉਸੇ ਵੇਲੇ ਦੇਖਿਆ ਤੇ ਉਹ ਪੰਜ ਪੈਸੇ ਚੁੱਕ ਕੇ ਨਾ ਮਹਾਰਾਜ ਨੇ ਆਪਣੀ ਸੱਜੀ ਤਲੀ ਤੇ ਟਿਕਾ ਕੇ ਇੱਦਾਂ ਉੱਪਰ ਹੱਥ ਕਰ ਲਿਆ, ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ। ਤੇ ਸਾਧ ਸੰਗਤ ਜੀਓ, ਜਦੋਂ ਉਧਰ ਤੁਲ ਉਧਰ ਗੁਰੂ ਦੇ ਸਿੱਖ ਦਾ ਹਿਸਾਬ ਕਿਤਾਬ ਲੇਖਾ ਜੋਖਾ ਹੋ ਰਿਹਾ ਤੇ ਇੱਧਰ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੇ ਸਿੱਖ ਦਾ ਪਰਦਾ ਕੱਜਦੇ ਪਏ ਨੇ।
ਜਦੋਂ ਉਹ ਵੱਟਾ ਇੱਕ ਪਾਸੇ ਰੱਖ ਕੇ ਦੂਜੇ ਪਾਸੇ ਕੋਈ ਹੋਰ ਵਜਨ ਦਾ ਰੱਖਦੇ ਨੇ ਚੀਜ਼, ਜਦੋਂ ਉਹ ਪਲੜਾ ਨੀਵਾਂ ਹੋਣ ਲੱਗਦਾ ਤੇ ਗੁਰੂ ਮਹਾਰਾਜ ਹੱਥ ਉੱਪਰ ਚੁੱਕ ਲੈਂਦੇ ਨੇ, ਬਰਾਬਰ ਹੋ ਜਾਂਦਾ ਹੈ। ਦੂਜੇ ਪਾਸੇ ਰੱਖ ਕੇ ਚੈੱਕ ਕਰਦੇ ਨੇ, ਮਹਾਰਾਜ ਖੱਬਾ ਹੱਥ ਉੱਪਰ ਕਰ ਲੈਂਦੇ ਨੇ, ਤੋਲ ਉੱਧਰ ਬਰਾਬਰ ਹੋ ਜਾਂਦਾ ਹੈ। ਜਿੰਨੀ ਵਾਰੀ ਉੱਥੇ ਉਹਨਾਂ ਨੇ ਚੈੱਕ ਕੀਤਾ, ਉਨੀ ਵਾਰੀ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੇ ਤਖਤ ਤੇ ਬੈਠੇ, ਸੰਗਤ ਸਾਹਮਣੇ ਬੈਠੀ ਦੇਖ ਰਹੀ ਹੈ। ਤੇ ਇੱਕ ਸੰਗਤ ਨੇ ਪੁੱਛਿਆ ਮਹਾਰਾਜ ਤੋਂ, ਮਹਾਰਾਜ ਮਾਫ ਕਰਿਓ, ਸਾਨੂੰ ਗੁਸਤਾਖੀ ਕਰਨ ਲੱਗੇ ਆ, ਸਤਿਗੁਰੂ ਤੁਹਾਡੇ ਦਾਸ ਹਾਂ, ਕੀ ਖੇਡ ਵਰਤ ਰਹੀ ਹੈ, ਕਿਰਪਾ ਕਰਕੇ ਸਾਨੂੰ ਦੱਸੋ ਇਹ ਕੀ ਤੁਸੀਂ ਕਰ ਰਹੇ ਹੋ? ਅੱਜ ਤੱਕ ਤਾਂ ਤੁਸੀਂ ਕਦੇ ਪੈਸੇ ਨੂੰ ਹੱਥ ਨਹੀਂ ਲਾਇਆ, ਜਿੰਨੀ ਮਾਇਆ ਚੜ੍ਹਦੀ ਹੈ, ਅੱਜ ਤੁਸੀਂ ਸਤਿਗੁਰੂ ਜੀ ਪੰਜ ਪੈਸੇ ਹੱਥ ਤੇ ਰੱਖ ਕੇ ਕਦੇ ਖੱਬੇ ਤੇ ਕਦੇ ਸੱਜੇ ਤੇ ਰੱਖ ਕੇ ਉੱਪਰ ਥੱਲੇ ਕਰ ਰਹੇ ਹੋ, ਦੇਖ ਰਹੇ ਹੋ, ਕੀ ਕਰ ਰਹੇ ਹੋ? ਫਿਰ ਮਹਾਰਾਜ ਨੇ ਦੱਸਿਆ ਸੰਗਤ ਨੂੰ ਕਿ ਸੰਗਤ ਜੀ, ਸਾਡਾ ਇੱਕ ਸਿੱਖ, ਉਹਦੇ ਨਾਲ ਬੜਾ ਧੋਖਾ ਹੋ ਰਿਹਾ, ਬੇਈਮਾਨੀ ਹੋ ਰਹੀ ਹੈ, ਅਸੀਂ ਉਹਦਾ ਪਰਦਾ ਢੱਕ ਰਹੇ ਹਾਂ, ਅਸੀਂ ਉਹਦਾ ਤੋਲ ਬਰਾਬਰ ਕਰ ਰਹੇ ਹਾਂ। ਮਹਾਰਾਜ ਕਹਿ ਰਹੇ, ਨਾਨਕ ਪੂਰਾ ਜੇ ਕਰੇ ਘਟੈ ਨਾਹੀ ਤੋਲ। ਜੇ ਗੁਰੂ ਸਾਹਿਬ ਤੋਲ ਪੂਰਾ ਕਰਨ ਵਾਲੇ ਨਿਗਾਹ ਸਾਡੇ ਤੇ ਕਿਰਪਾ ਕਰ ਲਈ ਨਾ, ਸਾਡਾ ਕਿਸੇ ਵੀ ਸੌਦੇ ਦਾ, ਕਿਸੇ ਵੀ ਚੀਜ਼ ਦਾ ਤੋਲ ਨਹੀਂ ਘਟ ਸਕਦਾ, ਬਰਕਤ ਹੀ ਪਏਗੀ, ਸਦਾ ਚੜ੍ਹਦੀ ਕਲਾ ਹੀ ਹੋਏਗੀ। ਪਰ ਸਾਧ ਸੰਗਤ ਜੀ, ਉਹਦੇ ਵਾਸਤੇ ਸਾਨੂੰ ਗੁਰੂ ਦੀ ਮਿਹਰ ਦੇ ਪਾਤਰ ਪਹਿਲਾਂ ਬਣਨਾ ਪਏਗਾ। ਇਸ ਕਰਕੇ ਕਹਿੰਦੇ ਆ, ਕੰਮ ਕਰਨ ਸਾਡੇ ਬੱਚੇ, ਅਸੀਂ ਕਰੀਏ, ਬਿਜ਼ਨਸ ਕਰੋ, ਵੱਡੇ ਤੋਂ ਵੱਡਾ ਕਰੋ, ਜੇ ਉਹਨਾਂ ਵਿੱਚ ਸਫਲਤਾ ਚਾਹੁੰਦੇ ਆ, ਜੇ ਉਹਨਾਂ ਵਿੱਚ ਕਾਮਯਾਬੀ ਚਾਹੁੰਦੇ ਆ, ਤਾਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦੇ ਅੱਗੇ ਅਰਦਾਸ ਕਰੋ। ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਕੋਈ ਪੈਸੇ ਥੋੜ੍ਹਾ ਸਾਡੇ ਤੋਂ ਮੰਗ ਰਹੇ ਨੇ ਵੀ ਤੇਰਾ ਬਿਜ਼ਨਸ ਚੱਲੇਗਾ ਮੈਨੂੰ ਇੰਨੇ ਪਰਸੈਂਟ ਚਾਹੀਦਾ, ਇੱਦਾਂ ਤਾਂ ਨਹੀਂ ਆ ਸਾਧ ਸੰਗਤ ਜੀ। ਨਾ ਮਹਾਰਾਜ ਕੋਈ ਪਰਸੈਂਟੇਜ ਮੰਗਦੇ, ਨਾ ਕੋਈ ਮਹਾਰਾਜ ਹਿੱਸਾ ਮੰਗਦੇ, ਨਾ ਕੁਝ ਕਹਿੰਦੇ ਵੀ ਪੈਸੇ ਚਾਹੀਦੇ। ਗੁਰੂ ਮਹਾਰਾਜ ਜੀ ਨੂੰ ਤੇ ਸਿਰਫ ਭਾਵਨਾ ਚਾਹੀਦੀ ਹੈ, ਸਾਡੀ ਸ਼ਰਧਾ, ਸਾਡਾ ਭਰੋਸਾ, ਸਾਡੀ ਦ੍ਰਿੜਤਾ, ਸਾਡੀ ਭਗਤੀ ਮਹਾਰਾਜ ਦੇਖਦੇ ਨੇ, ਉਹਦੇ ਹਿਸਾਬ ਦੇ ਨਾਲ ਸਾਨੂੰ ਫਲ ਪ੍ਰਾਪਤ ਹੁੰਦਾ ਹੈ, ਮਿਲ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਹ ਜੋ ਸ਼ਲੋਕ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਅੱਜ ਦੀ ਕਥਾ ਦੇ ਵਿੱਚ ਸਮਝਿਆ ਹੈ, ਮਹਾਰਾਜ ਜੀ ਨੇ ਸਾਨੂੰ ਸਮਝਾਇਆ ਕਿਵੇਂ ਅਸੀਂ ਸਦਾ ਸਦਾ ਉਸ ਵਾਹਿਗੁਰੂ ਦੇ ਰੰਗ ਵਿੱਚ ਜੁੜਨਾ ਹੈ, ਅੱਠੇ ਪਹਿਰ ਕਿਵੇਂ ਨਾਮ ਦੇ ਨਾਲ ਜੁੜਨਾ ਹੈ ਅਤੇ ਸਦਾ ਸਦਾ ਉਸ ਦੇ ਰੰਗ ਵਿੱਚ ਰੰਗੇ ਰਹਿਣਾ। ਇਹ ਸਾਰੀ ਕਿਰਪਾ ਕੇਵਲ ਤਾਂ ਕੇਵਲ ਪੂਰੇ ਗੁਰੂ ਦੇ ਦੁਆਰਾ ਹੋ ਸਕਦੀ ਹੈ। ਇਸ ਕਰਕੇ ਪੂਰਾ ਗੁਰੂ ਇਸ ਸਾਰੀ ਦੁਨੀਆ ਦੇ ਵਿੱਚ ਇੱਕੋ ਹੈ, ਉਹ ਹਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਦੇ ਵੀ ਗੁਰੂ ਸਾਹਿਬ ਦਾ ਪੱਲਾ ਨਾ ਛੱਡੋ, ਸਦਾ ਗੁਰੂ ਮਹਾਰਾਜ ਦੀ ਬਾਣੀ ਦੇ ਲੜ ਹੀ ਆਪ ਜੀ ਲੱਗੇ ਰਹੋ। ਕਿਸੇ ਕੋਲ ਜਾਣ ਦੀ ਲੋੜ ਨਹੀਂ, ਕਿਸੇ ਕੋਲ ਭਟਕਣ ਦੀ ਲੋੜ ਨਹੀਂ, ਕਿਤੇ ਖੁਆਰ ਹੋਣ ਦੀ ਲੋੜ ਨਹੀਂ। ਕੇਵਲ ਗੁਰੂ ਦਰ ਤੇ ਆਓ, ਅਰਦਾਸ ਕਰੋ, ਜੋ ਇੱਛਾ ਹੈ, ਜੋ ਕੋਈ ਕਾਰਜ ਹੈ ਮਹਾਰਾਜ ਨੂੰ ਆਖੋ, ਬਾਣੀ ਪੜ੍ਹੋ, ਮਨ ਸਾਫ਼ ਸੁੱਚਾ ਰੱਖੋ, ਦੇਖਿਓ ਮਹਾਰਾਜ ਕਾਰਜ ਰਾਸ ਕਰਦੇ ਹਨ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸਾਧ ਸੰਗਤ ਜੀ, ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। Waheguru ji ka Khalsa, Waheguru ji ki fateh.